ਹਾਂਜੀ, ਸਤਿ ਸ੍ਰੀ ਅਕਾਲ। ਪੰਜ ਤਰੀਕ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਆ ਰਿਹਾਗਾ, ਉਸ ਦਿਨ ਨੂੰ ਸਮਰਪਿਤ ਚੌਥਾ ਖੂਨਦਾਨ ਕੈਂਪ ਗੁਰਦੁਆਰਾ ਪ੍ਰਬੰਧਕ ਕਮੇਟੀ ਕਮਾਲੂ ਤੇ ਗ੍ਰਾਮ ਪੰਚਾਇਤ ਕਮਾਲੂ ਤੇ ਸਪੋਰਟਸ ਕਮੇਟੀ ਜਿਹੜੀ ਹੈਗੀ ਆ, ਇਹਦੇ ਵੱਲੋਂ ਇੱਕ ਖੂਨਦਾਨ ਕੈਂਪ ਲਾਇਆ ਜਾ ਰਿਹਾ ਹੈਗਾ। ਇਸ ਕੈਂਪ ਦੇ ਵਿੱਚ ਵੱਧ ਤੋਂ ਵੱਧ ਵੀਰਾਂ ਨੂੰ ਬੇਨਤੀ ਹੈ ਵੀ ਆਪਣਾ ਨਾਂ ਲਿਖਵਾਓ ਤੇ ਕੀਮਤੀ ਜਾਨਾਂ ਆਪਾਂ ਬਚਾਈਏ। ਖੂਨਦਾਨ ਕਰਨਾ ਅਗਲੇ ਦੀ ਜਾਨ ਤਾਂ ਆਪਾਂ ਬਚਾਉਣੀ ਆ, ਉਹਦੇ ਆਪਣੇ ਸਰੀਰ ਨੂੰ ਬਹੁਤ ਫਾਇਦੇ ਆ। ਪੰਜ ਛੇ ਤਰ੍ਹਾਂ ਦੇ ਜਿਹੜੇ ਮਹਿੰਗੇ ਮਹਿੰਗੇ ਟੈਸਟ ਆ ਜਿਹੜੇ ਉਹ ਹੋ ਜਾਂਦੇ ਆ। ਖੂਨਦਾਨ ਕਰਨ ਵਾਲੇ ਨੂੰ ਹਾਰਟ ਅਟੈਕ ਨਹੀਂ ਆਉਂਦਾ, ਅਧਰੰਗ ਦਾ ਅਟੈਕ ਨਹੀਂ ਹੁੰਦਾ, ਖੂਨ ਗਾੜਾ ਨਹੀਂ ਹੁੰਦਾ, ਪਤਲਾ ਰਹਿੰਦਾ, ਨਵਾਂ ਖੂਨ ਬਣਦਾ ਰਹਿੰਦਾ। ਐਚ I we the test ਹੋ ਜਾਂਦਾ, ਬਲੱਡ ਸ਼ੂਗਰ ਦਾ ਹੋ ਜਾਂਦਾ, ਬਲੱਡ ਕੈਂਸਰ ਦਾ ਹੁੰਦਾ, ਕਾਲੇ ਪੀਲੀਏ ਦਾ ਹੋ ਜਾਂਦਾ ਹੈਗਾ। ਇਹ ਸਾਰੇ ਟੈਸਟ ਹੋ ਕੇ ਫਿਰ ਜਿਹੜਾ ਖੂਨ ਆ ਜਿਹੜਾ ਅਗਲੇ ਮਰੀਜ਼ ਨੂੰ ਚਾੜਿਆ ਜਾਂਦਾ ਹੈਗਾ। ਸੋ ਅਸੀਂ ਪਿਛਲੇ ਸਾਲ ਜਦੋਂ ਸਾਡਾ ਪਹਿਲਾ ਕੈਂਪ ਸੀ, ਉਸ ਕੈਂਪ ਦੇ ਵਿੱਚ ਸਾਡੇ ਦੋ ਨੌਜਵਾਨਾਂ ਨੂੰ ਕਾਲਾ ਪੀਲੀਆ ਆ ਗਿਆ ਸੀ ਜਦੋਂ ਉਹਨਾਂ ਨੇ ਬਲੱਡ ਟੈਸਟ ਕੀਤਾ ਤੇ ਉਹਨਾਂ ਨੇ ਸਹੀ ਟਾਈਮ ਤੇ ਇਲਾਜ ਕਰਾ ਲਿਆ। ਨਾਲੇ ਤਾਂ ਉਹਨਾਂ ਨੇ ਦੂਜਿਆਂ ਦੀਆਂ ਜਾਨਾਂ ਬਚਾਈਆਂ, ਨਾਲੇ ਉਹ ਆਪ ਸੇਫ ਹੈ, ਮੁੰਡੇ ਤੰਦਰੁਸਤ ਆ, ਹੱਟੇ ਕੱਟੇ ਆ, ਕਿਉਂਕਿ ਉਹਨਾਂ ਨੇ ਸਹੀ ਟਾਈਮ ਤੇ ਇਲਾਜ ਕਰਾ ਲਿਆ, ਨਹੀਂ ਤਾਂ ਕਾਲਾ ਪੀਲੀਆ ਅੰਦਰ ਅੰਦਰ ਲੀਵਰ ਨੂੰ ਖਤਮ ਕਰ ਦਿੰਦਾ। ਸੋ ਬੇਨਤੀ ਹੁਣ ਸਰਪੰਚ ਸਾਹਿਬ ਵੀ ਕਰਨਗੇ ਇਸ ਦੇ ਸੰਬੰਧ ਵਿੱਚ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਨਗਰ ਨੂੰ ਤੇ ਆਸੇ-ਪਾਸੇ ਦੇ ਇਲਾਕੇ ਦੇ ਮਤਲਬ ਵਿਅਕਤੀਆਂ ਨੂੰ, ਮੋਹਤਬਰ ਵਿਅਕਤੀਆਂ ਨੂੰ, ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਪੰਜ ਗਿਆਰਾਂ ਦੋ ਹਜ਼ਾਰ ਪੱਚੀ ਦਿਨ ਬੁੱਧਵਾਰ ਨੂੰ ਪਿੰਡ ਕਮਾਲੂ ਦੇ ਗੁਰੂ ਘਰ ਵਿੱਚ ਖੂਨਦਾਨ ਕੈਂਪ ਲਗਾਇਆ ਜਾ ਰਿਹਾ। ਉਸ ਖੂਨਦਾਨ ਦੇ ਵਿੱਚ ਕੈਂਪ ਦੇ ਵਿੱਚ ਪਹੁੰਚਣ ਦੇ ਅਸੀਂ ਇੱਕ ਸੱਦਾ ਦਿੰਦੇ ਹਾਂ ਕਮੇਟੀ ਵੱਲੋਂ ਤੇ ਮਹਾਂਦਾਨ ਹੈ ਖੂਨਦਾਨ, ਵੱਧ ਚੜ੍ਹ ਕੇ ਖੂਨਦਾਨ ਦਾ ਕੈਂਪ ਦੇ ਵਿੱਚ ਪਹੁੰਚੋ ਤੇ ਖੂਨਦਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੂਜਾ ਸਾਡੇ ਬੱਚੋ ਬੱਚੋ ਸਾਡੇ ਪਿੰਡ ਦਾ ਇੱਕ ਨੌਜਵਾਨ ਮੁੰਡਾ ਹੈਗਾ, ਇਹ ਤਰਲੋਕ ਸਿੰਘ ਆ। ਇਹਨੇ ਸਭ ਤੋਂ ਵੱਧ ਵਾਰੀ ਖੂਨਦਾਨ ਕੀਤਾ। ਮੈਂ ਇਹਨੂੰ ਜਿ- ਇਹਦਾ ਓ ਪੋਜ਼ਿਟਿਵ ਬਲੱਡ ਆ, ਇਹਨੂੰ ਹਰ ਇੱਕ ਨੂੰ ਲੱਗ ਜਾਂਦਾ ਇਹ। ਇਹ ਮੈਂ ਨਹੀਂ ਦੇਖਿਆ, ਜਿੱਥੇ ਮਰਜ਼ੀ ਹੋਵੇ, ਜਦੋਂ ਮੈਂ ਇਹਨੂੰ ਫੋਨ ਕਰਤਾ, ਮੈਂ ਤਰਲੋਕ ਫੋਨ ਆ ਗਿਆ ਕਿ ਇਹਨੂੰ ਬਲੱਡ ਚਾਹੀਦਾ, ਇਹ ਮਾਂ ਦਾ ਪੁੱਤ ਹਾਜ਼ਰ ਹੈ। ਇਹਨੇ ਗਿਣਿਆ ਤਾਂ ਮੈਂ ਵੀ ਨਹੀਂ ਕਈ ਵਾਰੀ ਦਾਨ ਕੀਤਾ, ਪਰ ਇਸ ਨੇ ਮੇਰੇ ਤੋਂ ਕਈ ਗੁਣਾ ਜ਼ਿਆਦਾ ਜਿਹੜਾ ਖੂਨਦਾਨ ਕੀਤਾ। ਇਹਦੇ ਲਈ ਤਾੜੀਆਂ ਮਾਰੋ। ਤੇ ਨੌਜਵਾਨ ਮੁੰਡਿਆਂ ਨੂੰ ਵੀ ਬੇਨਤੀ ਕਰਦਾ ਵੀ ਸਾਰੇ ਜਣੇ ਜਿਹੜੇ ਤੰਦਰੁਸਤ ਹੈ, ਅਠਾਰਾਂ ਸਾਲ ਤੋਂ ਵੱਡੀ ਉਮਰ ਦੇ ਆ, ਉਹ ਖੂਨਦਾਨ ਜ਼ਰੂਰ ਕਰੋ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।